ਤੂੰ ਸਹੀ ਸਹੀ ਦੱਸ। ਇੱਧਰ ਆ ਜਾ ਉਰੇ। ਭਜਨੇ ਭਾ, ਇੱਧਰ ਨੂੰ ਹੋ ਜਾ ਨਾਲ ਨੂੰ।
ਆ ਜਾ ਜੀ, ਆ ਜਾ, ਆ ਜਾ, ਆ ਜਾ।
ਇੱਧਰ ਨੂੰ ਹੋ ਜਾ।
ਆ ਕੋਲ ਆ ਜਾ।
ਆ ਜਾ। ਜੇ ਤਾਂ ਤੂੰ ਦਊਂਗਾ ਭਾ ਨਾ ਦਸੇ, ਤੈਨੂੰ ਭਾਜੀ ਨੂੰ ਦੇ ਦੇਣੇ ਆ।
ਆ ਗੱਲ।
ਨਿਗਾਹ ਮਾਰ ਲਓ ਮੜੀ ਜਿਹੀ।
ਸਾਰੇ ਪੱਠੇ ਰੱਜ ਕੇ ਖਾਂਦੇ ਆ, ਕੋਈ ਨਹੀਂ ਯਾਰ, ਨਾਲ ਜਾਂਦੇ ਸਾਰੇ ਬੱਚੇ।
ਆਹ ਛੋਟੇ ਹੀ ਆ, ਉਹ ਤਾਂ ਪੱਠੇ ਖਾਂਦੇ।
ਲਿਆ ਇਹਨੂੰ ਮੋੜ ਕੇ ਲਿਆ।
ਹਾਂ, ਪਰ ਬੱਚ ਨਹੀਂ ਦਾੜੀ ਲੱਗੇ ਸਾਰੇ।
ਆ ਮੇਰੇ ਦੋ ਕੁ ਤਾਂ ਮਰ ਗਏ।
ਹਾਂ ਹਾਂ।
ਦੋ ਪਤਾ ਕੀ ਗੱਲ ਹੋਈ ਇਹਨਾਂ ਨੂੰ।
ਬੋਲ ਬੋਲ।
ਤੂੰ 7000 ਦਾ ਜ਼ਿਆਦਾ ਨਹੀਂ ਮੰਗਦਾ।
ਯਾਰ ਦੇਣੇ ਲੈਣੇ ਆ, ਪਤਾ ਉਹਨਾਂ ਨੇ ਵੀ ਗਾਂਹ ਵੇਚਣੇ ਆ।
ਵਿੱਚ ਵੱਡੇ ਸਾਰੇ ਵਿੱਚ।
ਨਾ ਨਾ,
ਉਹਨਾਂ ਨੇ 7000 ਨੂੰ ਤੇਰੇ ਤੋਂ ਲੈ ਕੇ, ਤੂੰ ਪਹਿਲਾਂ ਆਪ ਦੇਖ ਵੀ ਕੀ ਕਮਾਉਣਗੇ ਉਹ, ਕੋਲੋਂ ਪਾ ਕੇ ਦੇਣਗੇ ਲੋਕਾਂ ਨੂੰ।
ਮੈਂ ਵਿੱਚ ਰੰਗ ਸਾਰੇ ਇੱਕ ਛੋਟੇ ਵੱਡੇ ਇਕੱਠੇ ਕਰਦੇ।
ਲੈ, ਛੋਟਾ ਵੱਡਾ ਬੜੇ ਕਿਹੜੇ ਕਿਹੜੇ ਕਾ, ਇਹ ਸਾਰੇ ਇੱਕੋ ਜਿਹੇ ਹੀ ਆ।
ਆ ਦੋਨੇ ਆ ਵੀ ਬੜੇ ਪਾਤੇ, ਚਿੱਟੇ ਵੀ ਪਾਤੇ।
ਓਏ ਆਹ ਐ ਇੱਕੋ ਚਿੱਟਾ ਜਿਹਾ ਬੜਾ ਲੱਗਦਾ ਮੈਨੂੰ ਆ ਜਿਹੜਾ ਬੰਨਿਆ, ਤੇ ਬਾਕੀ ਤਾਂ ਸਾਰੇ ਇੱਕੋ ਜਿਹੇ ਹੀ ਆ।
ਉਹ ਵੀ ਛੱਡ ਦੇ ਪਰਲੀ ਛੇਲੀ।
ਉਹੀ ਆ ਇੱਕ ਉਹ ਚਿੱਟਾ ਜਿਹਾ ਆ ਜਿਹੜਾ ਬੱਝਾ, ਬਾਕੀ ਤਾਂ ਇੱਕ ਸਾਰੇ ਹੀ ਆ। ਦੇਣ ਵਾਲੀ ਗੱਲ ਕਰ ਜਿੰਨੇ ਦੇਣ ਲੈਣੇ।
ਤੁਸੀਂ ਦੱਸ ਦਿਓ ਜਾਇਜ਼ ਮੈਨੂੰ ਪੁੱਛੋ ਭਾਜੀ, ਮੈਂ ਦੱਸਦਾ ਤੂੰ ਦੱਸ ਦੇ ਮੈਂ।
ਪੁੱਛੋ ਭਾਜੀ। ਨਹੀਂ, ਤੁਸੀਂ ਦੱਸ ਦੋ, ਭਾਵੇਂ ਤੁਸੀਂ 2 ਰੁਪਏ ਕਹੋ ਸਾਨੂੰ ਕੀ।
ਮੈਂ ਤਾਂ 30,000 ਦੇਣਾ ਸਾਰਿਆਂ ਦਾ, 30,000 ਦੇਣਾ ਸਾਰਿਆਂ ਦਾ।
ਹਾਂਜੀ, ਦਸਾਂ ਦੇ 3000 ਲੱਗ।
ਮੈਨੂੰ ਪਤਾ ਨਾ, ਐਡੇ ਅਸੀਂ ਵੇਚਦੇ ਆ, ਕਰਦੇ ਆ, ਤੀਜੇ ਦਿਨ ਫੁੜ ਕੇ ਉਹ ਜਾਂਦੇ ਆ।
ਉਹ ਦਾੜੀ ਲੱਗੇ ਹੋ ਯਾਰ, ਨਾਲ ਲਿਆਂਦੇ ਯਾਰ ਬੱਕਰੀਆਂ।
ਮੈਨੂੰ ਪਤਾ ਨਾ ਇੱਕਦਮ ਇਹਨਾਂ ਦਾ ਪਤਾ ਨਹੀਂ ਲੱਗਦਾ ਕਿਹੜੇ ਫੁੜ ਕੇ ਉਹ ਜਾਂਦੇ ਆ।
ਇਹ ਨਹੀਂ ਫੜਕਣਾ ਯਾਰ।
ਮੈਂ ਤਾਂ ਬੱਕਰੀਆਂ ਲੈ ਕੇ ਆਇਆ ਸੀਗਾ, ਝੱਟ ਮਰ ਗਿਆ ਮੈਂ।
ਸਾਈ ਫੜਾਓ, ਸਾਈ ਫੜਾਇਓ।
ਭਾਈ ਛਿਲੇ ਹੁਣ ਆਹ ਛਿਲੇ ਜਿੱਦਾਂ ਮਰਜ਼ੀ ਕਾਲੇ ਵੇਚਦੇ, ਲਾਲ ਆ।
ਜ਼ਿਆਦਾ ਨਹੀਂ ਆਪਾਂ ਲਾਣੇ।
ਨਹੀਂ ਫੜਾਓ ਤਾਂ ਅਸੀਂ, ਮੈਂ ਸਾਈ ਤੋਂ ਬਿਨਾਂ ਸੌਦਾ ਨਹੀਂ ਹੁੰਦਾ।
ਕੋਈ ਗੱਲ ਨੀ, ਰਹਿਣ ਦਿਓ, ਇੱਕ ਇੱਕ ਕਰਕੇ ਵੇਚ ਲਵਾਂਗੇ, ਸਾਨੂੰ ਕਿਹੜਾ ਕੰਮ।
ਯਾਰ ਤੂੰ ਇੱਕ ਇੱਕ ਕਰਕੇ ਵੇਚਣੇ ਤਾਂ ਤੈਨੂੰ ਕਿਤੇ ਜ਼ਿਆਦਾ ਹੈ ਵੀ ਤੂੰ ਇੱਕ ਇੱਕ ਕਰਕੇ ਇਹ ਕਿਤੇ ਮੋਟੇ ਹੋ ਜਾਣੇ ਆ। ਲੈਣੇ ਤਾਂ ਏਡੇ ਹੀ ਆ ਇਹ। ਆਹੋ, ਇੱਕ ਇੱਕ ਕਰਕੇ ਵੱਡੇ ਥੋੜਾ ਹੋ ਜਾਣੇ ਆ।
ਜੀ।
ਕਿੰਨੇ ਲੈਣੇ ਬੋਲ।
6000 ਨੂੰ ਪਾ ਦਾਂਗੇ। ਚੁੱਪ ਜਾ।
ਲੈ
ਮੈਂ ਸਾਰੇ ਆਹ ਲਾਲ ਵਿੱਚੇ ਪਾ ਤੇ, ਦੋਨੇ ਚਿੱਟੇ ਹੀ ਪਾਤੇ।
ਯਾਰ, ਏਦਾਂ ਸੌਦਾ ਨਹੀਂ ਬਣਦਾ ਹੁੰਦਾ ਜਿੱਦਾਂ ਤੂੰ ਬਣਾਉਣਾ।
ਭਾਈ ਮੈਂ ਵੀ ਜ਼ਿਆਦਾ ਮੰਗੇ ਯਾਰ, 6000 ਨੂੰ ਦਿੰਦਾ ਕੌਣ ਬੱਕਰਾ ਛੇਲਾ? ਬਾਬੇ ਵਾਲਾ ਆ ਗਿਆ ਯਾਰ, 10 11,000 ਨੂੰ ਦੇਈਦਾ। ਉਹ ਮੈਂ ਇਕੱਠੇ ਕਰਕੇ ਚੱਲ 6000 ਨੂੰ ਦੇ ਬਾਹਰ ਪਾ।
ਦੇਖ, ਮੈਂ ਹੁਣ ਨਾ ਤਾਂ ਉਹਨਾਂ ਨਾਲ ਬੈਠ ਕੇ ਉੱਠ ਕੇ ਇੱਧਰ ਉੱਧਰ ਜਾ ਕੇ ਕੋਈ ਸੁਲਾਹ ਮਾਰੀ ਆ ਜਾਂ ਸਲਾਹ ਕੀਤੀ ਆ।
ਉਹ ਸਲਾਹ ਨਹੀਂ ਕਰਨੀ ਹੈਗੀ ਭਾਜੀ, ਆਪਾਂ ਮਾਲ ਮੁੱਲ ਮੰਗਾਂਗੇ ਕੋਈ।
ਮੈਂ ਆਪਣੇ ਹਿਸਾਬ ਨਾਲ ਆਪਣੀ ਸਮਝ ਨਾਲ ਲਾ ਦੇਣਾ। ਮੈਂ ਆਪਣੀ ਸਮਝ ਨਾਲ, ਇਹ ਉਹਨਾਂ ਨੂੰ ਖਰੇ ਜ਼ਿਆਦਾ ਲੱਗਣਾ ਤੇ ਤੈਨੂੰ ਘੱਟ ਲੱਗਣਾ, ਮੈਨੂੰ ਨਹੀਂ ਪਤਾ, ਠੀਕ ਆ ਨੀ? ਮੈਂ ਤੈਨੂੰ ਆਪਣੀ ਸਮਝ ਨਾਲ ਲਾਣ ਲੱਗਾ ਆ।
ਤੂੰ ਜਾਇਜ਼ ਲੈ, ਮੈਨੂੰ ਵੀ ਨਾ ਮਾਰਿਓ ਨਾ, ਗਰੀਬ ਬੰਦਾ, ਠੀਕ ਨਾ, ਫਿਰ ਏਦਾਂ ਹੀ ਆ।
ਦੇਣੇ ਨਾ ਦੇਣੇ, ਦੇਣੇ ਨਾ ਦੇਣੇ ਤੇਰੀ ਖੁਸ਼ੀ ਆ।
ਦੱਸੋ
32,000 ਰੁਪਈਆ।
ਉਹਦਾ ਕੀ ਫਾਇਦਾ?
ਯਾਰ ਦੱਸ, ਫਾਇਦੇ ਦਾ ਫਾਇਦਾ ਹੀ ਆ, ਫਾਇਦੇ ਨੂੰ ਕੀ ਆ? ਕਰ ਉਹਦੇ ਹੱਥ।
ਉਹ ਭਾਈ ਯਾਰ,
ਉਹ ਸਹੀ ਆ ਯਾਰ, ਐਵੇਂ ਤੂੰ ਹੁਣ 32,000 ਮੇਰੇ ਪਹਿਲਾਂ
ਉਹ ਸਹੀ ਇੰਨੇ ਮੈਂ ਦੇ ਦੇਣੇ ਸੀ ਯਾਰ। ਪਤਾ ਕਿੱਦਾਂ, ਏਦਾਂ ਕਰੋ ਫਿਰ ਦੋ ਛੇਲੇ ਛੱਡ ਦੇ ਚਾਰ, ਉਹ ਦੋ ਛੋਟੇ ਲੈ ਲਾ।
ਗੱਡੇ ਨਾਲ ਕੱਟਾ ਨਹੀਂ ਬੰਨਣਾ।
ਦਸਾਂ ਦੀ ਗੱਲ ਚੱਲਦੀ ਆ, ਉਹਦੇ 'ਚ ਕਿੰਤੂ ਪਰੰਤੂ ਤੇ ਕਤੇ ਤੇ ਮਤਾ ਨਹੀਂ। ਸਹੀ ਆ ਨਾ?
ਨਾ ਗੱਲ ਮੁੱਕ ਗਈ।
ਇੱਕ ਗੱਲ ਆ ਬਸ, ਆਹ ਨਹੀਂ ਕਰਨਾ, ਉਹ ਨਹੀਂ ਕਰਨਾ।
ਪਤਾ ਕਿਆ, ਅਸੀਂ ਬਾਹਰ ਘੁੰਮਦੇ ਤੈਨੂੰ ਪਤਾ ਹੀ ਆ।
ਆਹ ਫੜ 32,000 ਰੁਪਿਆ ਆਰਾਮ ਨਾਲ, 32,000 ਦੇ ਸਾਂਭ ਲਾ, ਸਾਂਭ ਲਾ, ਸਾਂਭ ਲਾ, ਸਾਂਭ ਲਾ
32,000 ਉਹਨੇ ਮੈਂ ਦੇ ਦੇਣੇ ਸੀਗੇ। ਤੋ 32 3200 ਛੇਲਾ ਕਿੱਥੋਂ ਆਉਂਦਾ ਭਾਈ? ਆ ਜਾਂਦਾ ਕੋਈ?
ਪਤਾ ਗੱਲ ਕੀ, ਮੈਨੂੰ ਪਤਾ ਨਾ, ਅਸੀਂ ਨਾ ਮੇਰੇ ਇਹਨੂੰ ਘੱਟੋ ਘੱਟ ਚਾਰ ਤਿੰਨ ਚਾਰ ਮਰ ਗਏ।
32।
ਪਤਾ ਗੱਲ ਕੀ, ਇੱਕ ਤਾਂ ਪਾਣੀ ਲੱਗ ਗਿਆ, ਕਦੇ ਮੀਂਹ ਪੈ
ਭਾਈ ਇਹ ਨਹੀਂ ਮਰਦੇ, ਪਤਾ ਕਿਆ,
ਯਾਰ ਮਾੜਾ ਪਤਲਾ ਸੀ ਵਿੱਚੇ
ਗਿਆ।
ਜੇ ਠੰਡ ਜੇ ਸਿਆਲ ਹੁੰਦੇ ਉਦੋਂ ਬੱਚੇ
ਪਾਤਾ ਆ, ਮੈਂ
ਇਹ ਰੱਬ ਨਾ ਕਰੇ
ਮਰਦੇ, ਇਹ ਕਿੱਥੇ ਮਰ ਜਾਣਾ ਭੈਣ
ਮਾੜਾ ਪਤਲਾ ਵਿੱਚੇ ਪਾਤਾ, ਮੈਂ ਕੋਈ ਇਹਦੇ ਚ
ਆਪਾਂ ਤਾਂ ਆਏ ਬਈ ਇਹਨਾਂ ਦੇ ਪੰਜ ਵੀ
ਤੈਨੂੰ ਪਤਾ
ਲਿਆ,
ਪਲ ਗਏ ਆਪਣੇ, ਪੰਜ ਚਾਰ ਪਲ ਗਏ
ਯਾਰ ਛੇਲੇ ਦਾ ਯਾਰ।
ਮੈਂ ਮਾੜਾ ਪਤਲਾ ਵਿੱਚੇ ਰਲਾਤਾ।
ਆਪਾਂ ਆਮ ਦਾ।
ਭਰਾਵਾ ਮੈਨੂੰ ਪਤਾ ਨਾ।
ਰਹਿਣ ਦੇ ਫਿਰ, ਰਹਿਣ ਦੇ।
ਉਹ ਐਵੇਂ ਨਾ ਕਰ, ਬਸ ਕਰ, ਬਸ ਕਰ।
ਉਹ ਭਾਈ ਮੁੱਲ ਤੇ ਛੇਲੇ ਯਾਰ ਆਇਆ ਕਾਲੇ ਮੈਂ ਕੱਲ ਲਿਆ ਇਹ।
ਦਿਓ ਪੈਸੇ ਭਾਜੀ, ਪੈਸੇ ਦਿਓ।
ਉਹ ਨਹੀਂ ਪੈਸੇ ਨਾਲ ਯਾਰ ਕੋਈ ਨਹੀਂ ਫੜ ਮੈਂ ਭਾਈ ਦੇ ਗਰੀਬ ਬੰਦਾ ਨੂੰ ਮਾਰ।
ਉਹ ਬਸ ਬਸ ਯਾਰ,
ਮੈਂ ਜ਼ਿਆਦਾ ਤੈਨੂੰ ਦੱਸਿਆ, ਮੈਂ ਜ਼ਿਆਦਾ ਨਹੀਂ, 6000 ਕੋਈ ਜ਼ਿਆਦਾ ਦੱਸਿਆ।
ਯਾਰ ਕੀ ਫਾਇਦਾ ਆ, ਇਹ ਸਾਹ ਵਾਲੀਆਂ ਚੀਜ਼ਾਂ ਆ, ਤੁਰਿਆ ਫਿਰਦਿਆਂ ਦਾ ਨਗ ਦਾ ਕੋਈ ਪਤਾ ਲੱਗਦਾ?
ਲੈ ਉਹ ਸਾਰਾ ਹੁਣ ਬੰਦੇ ਦਾ ਨਹੀਂ ਭਰੋਸਾ ਸਾਲਾ ਭਾਈ,
ਇੱਕ ਸਾਲਾ ਵਿੱਚੋਂ ਨਿਕਲ ਗਿਆ ਤਾਂ ਗਿਆ,
ਮੈਂ
ਜਾਨਵਰ ਦਾ ਫੇਰ ਵੀ ਸਾਲਾ ਕੰਮ ਆ ਜਾਣਾ, ਬੰਦਾ ਤਾਂ ਭੈਣ ਚੋਦ
ਉਹ ਤਾਂ ਉਹਦੀ ਭਾਜੀ ਦੀ ਸਾਂਭ ਆ।
ਕਾਲੀਆਂ ਕਾਲੀਆਂ ਮੁਰਗੀਆਂ ਦੋ ਬੰਦੇ ਨੇ ਮੰਗਾਈਆਂ ਮੇਰੇ ਕੋਲੋਂ,
ਪੱਲਿਓਂ ਬਾਲਣ ਫੂਕਣਾ ਪੈਣਾ ਭੈਣ ਦਾ।
ਹਾਂ
ਮੈਂ ਕਿਹਦੇ ਲੈ ਕੇ ਆਇਆ ਕਾਰ ਤੇ ਜਾ ਕੇ,
ਹੈਂ
ਹਾਂ, ਹੋਰ
ਜਿੰਨੇ ਦੀ ਲੈਂਦੇ ਉਹਨੇ ਦੀ ਲੈਣੀਆਂ ਸੀ, ਇੱਕ ਰਾਤੇ ਮਰ ਗਈਆਂ ਉਹਦੀ ਰਸਤੇ 'ਚ ਹੀ।
ਆਹੋ ਖਰਚਾ ਹੀ ਆ, ਬੰਦਾ ਮਰ ਗਿਆ ਸਾਲਾ।
3000 3200 ਦਾ ਪੈਂਦਾ ਨਾ, ਉਹਨੇ ਲਿਜਾ ਕੇ ਭਾਜੀ ਨੇ ਵੀ 2-400 ਉਹਨੇ ਵੀ ਲੱਭਣਾ ਵਿੱਚੋਂ, ਉਹਨੇ ਕਿਹੜਾ ਘਰ ਜਾ ਕੇ ਪਾਲਨੇ।
ਉਹ 3200 ਦਾ ਸਾਨੂੰ ਨੀ ਕੋਈ ਦਿੰਦਾ ਭਾਈ ਯਾਰ।
ਉਹ ਰੱਖ ਲੈ ਯਾਰ, ਐਵੇਂ ਮਾਰੀ ਜਾਂਦਾ ਆ।
ਤੈਨੂੰ ਪਤਾ ਹੀ ਹੈ ਭਾਈ ਯਾਰ, 3200 ਦਾ ਕਿੱਥੋਂ ਛੇ ਲੈ ਕੇ 3200 ਦਾ।
ਕਿੰਨੀ ਕਸਰ ਭਾਜੀ, ਕਿੰਨੀ ਕਸਰ?
ਨਾ ਰਹਿਣ ਦੇ, ਨਾ ਨਾ
ਪਾ ਦੇਵਾਂ ਥੋੜਾ ਜਿਹਾ,
ਚਲੋ ਰਹਿਣ ਦੋ ਕੋਈ ਨੀ।
ਨਾ, ਅਸੀਂ ਨਹੀਂ ਪਾਉਣੇ, ਨਾ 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 ਨਾ।
ਮਾੜਾ ਜਿਹਾ ਪਾ ਦੇਵਾਂ। ਆਹੀ 500 ਪੈ ਗਿਆ ਉੱਪਰ ਭਾਜੀ ਦੇ, ਨਾ ਨਾ
ਉਹ ਲੈ ਲੈ
ਚੱਲ ਹੁਣ ਛੱਡ ਪਰੇ।
ਕਰ ਬਸ 32 500 ਗੱਲ ਖਤਮ,
ਬਸ ਕਰ ਪੈ ਗਿਆ।
ਚੱਲ ਹੁਣ ਛੱਡ ਮਰੋੜ, ਜਾਣ ਦੇ।
500 ਪੈ ਗਿਆ ਉੱਤੇ।
ਉਹ ਨਹੀਂ ਤਗੜੇ ਛੇਲੇ।
ਉਹ ਚੱਲ ਕੋਈ ਨਹੀਂ।
ਕੋਈ ਗੱਲ ਨਹੀਂ, ਦੋ ਤਿੰਨ ਤਗੜੇ ਆ, ਬਾਕੀ ਛੋਟੇ ਵੀ ਆ।
ਆਹ ਗੱਲ ਮੁੱਕਦੀ।
ਉਹਨਾਂ ਨੇ ਵੀ ਸਾਂਭਣੇ ਆ ਲਿਜਾ ਕੇ।
ਦਿਓ ਜੀ ਪੇਮੈਂਟ। ਆਹੋ ਸੇਵਾ ਕਰਨੀ ਜਾ ਕੇ ਕਿਹੜੇ ਆ ਬਈ, ਚੰਗੇ ਮਾੜੇ ਸਾਰੇ ਇਕੱਠੇ ਹੋ।
ਹੋਰ ਕੀ।
ਲੈ ਬਈ ਮੁਰਗੇ ਨੂੰ 2 ਮਿੰਟ ਲਾਏ ਸਾਲਾ ਮੁਰਗਾ ਆ ਕੇ ਏਦਾਂ ਕੋਲੇ ਆ ਕਿਤੇ।
3 4 5 6 7 8 9 10 11 12 13 14 15 16 17 18 19 20 21 22 23 24 25 26 27 28 29 30 ਹਜ਼ਾਰ ਦਿਓ। 31 ਹੈ, 31 ਹੈ। ਹੱਥ ਮਾਰੀ ਇਹਨੂੰ ਇੱਕ ਕੱਲੇ ਕੱਲੇ ਨੂੰ।
ਮਾਰ ਦਿਆ ਦੋ ਜਾਣੇ ਗਿਣ ਉਹਨੇ ਗਿਣ ਲਿਆ ਮੇਰੇ ਕੋਲ ਯਾਰ ਦੋ ਚਾਰ ਫੜ।
ਨਹੀਂ ਨਹੀਂ, ਕੱਲੇ ਕੱਲੇ ਨੂੰ ਹੱਥ ਮਾਰ ਦੇ, ਕੱਲੇ ਕੱਲੇ ਨੂੰ ਹੱਥ ਮਾਰ ਦੇ।